ਵੱਖਰਾ ਹੈ, ਕਿਸੇ ਦਾ ਤਾਜ ਵੱਖਰਾ ਹੈ, ਸਾਡਾ ਜੀਣ ਦਾ ਹੈ ਪਰ ਜਰਾ ਅੰਦਾਜ਼ ਵੱਖਰਾ ਹੈ।
ਵਾਹ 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 ਵਾਹ।
ਕਦੇ ਵੀ ਦੇਰ ਤੱਕ ਨਾ ਬੋਲ ਸਕਦੀ ਝੂਠ ਦੀ ਤੂਤੀ।
ਵਾਹ ਵਾਹ।
ਕਦੇ ਵੀ ਦੇਰ ਤੱਕ ਨਾ ਬੋਲ ਸਕਦੀ ਝੂਠ ਦੀ ਤੂਤੀ, ਅਖੀਰੀ ਗੂੰਜਣਾ ਹੈ ਸੱਚ ਕਿ ਸੱਚ ਦਾ ਬਾਜ ਵੱਖਰਾ ਹੈ। ਜ਼ਮਾਨਾ ਮੰਨੇ ਜਾਂ ਨਾ ਮੰਨੇ ਨਾ ਮੰਨੇ, ਮੇਰਾ ਦਿਲ ਪਰ ਇਹੋ ਮੰਨੇ। ਜ਼ਮਾਨਾ ਮੰਨੇ ਨਾ ਮੰਨੇ, ਮੇਰਾ ਦਿਲ ਪਰ ਇਹੋ ਮੰਨੇ, ਉਡਾਰੀ ਧੀ ਭਰੇ ਜਦ ਤਾਂ, ਉਡਾਰੀ ਧੀ ਭਰੇ ਜਦ ਵੀ ਤਾਂ ਹੁੰਦਾ ਨਾਜ ਵੱਖਰਾ ਹੈ।
ਵਾਹ, ਬਹੁਤ ਸੋਹਣਾ।
ਵਿਦੇਸ਼ਾਂ ਵਿੱਚ ਅਸੀਂ ਜਦ ਤੋਰਦੇ ਧੀਆਂ ਤੇ ਪੁੱਤਰਾਂ ਨੂੰ, ਵਿਦੇਸ਼ਾਂ ਵਿੱਚ ਅਸੀਂ ਜਦ ਤੋਰਦੇ ਧੀਆਂ ਤੇ ਪੁੱਤਰਾਂ ਨੂੰ, ਉਹਨਾਂ ਨੂੰ ਦੋ- ਉਹਨਾਂ ਨੂੰ ਤੋਰੀਦਾ ਦੇ ਕੇ ਜੋ ਹੁੰਦਾ ਦਾਜ ਵੱਖਰਾ ਹੈ। ਕਹਾਣੀ ਕਹਿ ਸੁਣਾਉਂਦੇ ਜੋ ਉਹ ਕਰਦੇ ਗੱਲ ਆਪਣੀ ਪਰ, ਕਹਾਣੀ ਕਹਾਣੀ ਕਹਿ ਸੁਣਾਉਂਦੇ ਜੋ ਉਹ ਕਰਦੇ ਗੱਲ ਆਪਣੀ ਪਰ, ਛੁਪਾ ਕੇ ਰੱਖ ਲਿਆ ਹੁੰਦਾ ਉਹਨਾਂ ਵੀ ਰਾਜ਼ ਵੱਖਰਾ।
ਰਾਜ ਵੱਖਰਾ।
ਇਕੱਠੇ ਹੋਣ ਜਦ ਪੰਛੀ ਤਾਂ ਲੈ ਉੱਡਣ ਉਹ ਪਿੰਜਰਾ ਵੀ, ਇਕੱਠੇ ਹੋਣ ਜਦ ਪੰਛੀ ਤਾਂ ਲੈ ਉੱਡਣ ਉਹ ਪਿੰਜਰਾ ਵੀ, ਨਾ ਜੇਰਾ ਪਰਖਣਾ ਸਭ ਦਾ, ਨਾ ਜੇਰਾ ਪਰਖਣਾ ਸਭ ਦਾ ਹੀ ਹੁੰਦਾ, ਸਭ ਦਾ ਹੀ ਰੂਪ ਮਿਜ਼ਾਜ ਵੱਖਰਾ ਹੈ।
ਹੂੰ। ਹਾਂ ਭਾਈ।
ਨਾ ਜੇਰਾ ਪਰਖਣਾ ਸਭ ਦਾ ਹੀ ਰੂਪ ਮਿਜ਼ਾਜ ਵੱਖਰਾ ਹੈ। ਨਿਸ਼ਾਨਾ ਸੇਧ ਕੇ ਦਿੰਦਾ ਹੈ ਜੀਵਨ ਦਾਨ ਫਿਰ ਦਿਲਬਰ, ਨਿਸ਼ਾਨਾ ਸੇਧ ਕੇ ਦਿੰਦਾ ਹੈ ਜੀਵਨ ਦਾਨ ਫਿਰ ਦਿਲਬਰ, ਕਰੇ ਉਹ ਮਾਰ ਕੇ ਜਿੰਦਾ ਨਿਸ਼ਾਨੇਬਾਜ਼ ਵੱਖਰਾ ਹੈ। ਕਰੇ ਉਹ ਮਾਰ ਕੇ ਜਿੰਦਾ ਨਿਸ਼ਾਨੇਬਾਜ਼ ਵੱਖਰਾ ਹੈ। ਸ਼ਨਾਖਤ ਵਾਸਤੇ ਕੋਈ ਪੜ੍ਹੇਗਾ ਜਦ ਮੇਰੇ ਅੱਖਰ, ਨਸ਼ਾ ਸ਼ਨਾਖਤ ਵਾਸਤੇ ਕੋਈ ਪੜ੍ਹੇਗਾ ਜਦ ਮੇਰੇ ਅੱਖਰ, ਉਹ ਆਖੇਗਾ ਕਿ ਜਸਵਿੰਦਰ ਤੇਰਾ ਆਗਾਜ਼ ਵੱਖਰਾ ਹੈ। ਉਹ ਆਖੇਗਾ ਕਿ ਜਸਵਿੰਦਰ ਤੇਰਾ ਆਗਾਜ਼ ਵੱਖਰਾ ਹੈ।
ਹੁੰਦਾ।
ਸਭ ਕੁਝ ਵੇਚ ਵੱਟ ਗੂੜ੍ਹੀ ਨੀਂਦਰ ਸੁੱਤਾ ਹੋਵਾਂ, ਸਭ ਕੁਝ ਵੇਚ ਵੱਟ ਗੂੜ੍ਹੀ ਨੀਂਦਰ ਸੁੱਤਾ ਹੋਵਾਂ। ਆਪਣੇ ਮੰਤਰੀਆਂ ਤੋਂ ਵੱਡੇ ਵੱਡੇ ਘਪਲੇ ਕਰਵਾ ਕੇ, ਆਪਣੇ ਮੰਤਰੀਆਂ ਤੋਂ ਵੱਡੇ ਵੱਡੇ ਘਪਲੇ ਕਰਵਾ ਕੇ, ਫਿਰ ਉਹਨਾਂ ਤੋਂ ਮੈਂ ਆਪਣਾ ਹਿੱਸਾ ਕਢਵਾ ਕੇ ਚਲਾਕੀ ਨਾਲ ਬ੍ਰਿਟਿਸ਼ ਮੰਤਰੀਆਂ ਦੇ ਵਿਰੁੱਧ ਮੈਂ ਖਲੋਵਾਂ ਯਾਰੋ, ਜੇ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ। ਫਿਰ ਮੈਂ ਸਰਕਾਰੀ ਸੰਪਤੀ ਵੇਚਣ ਦੀ ਸੋਚੂ ਯਾਰੋ, ਫਿਰ ਮੈਂ ਸਰਕਾਰੀ ਸੰਪਤੀ ਵੇਚਣ ਦੀ ਸੋਚੋ ਯਾਰੋ, ਵੇਚਦਿਆਂ ਕੋਈ ਮਾਈ ਦਾ ਲਾਲ ਨਾ ਰੋਕੂ ਯਾਰੋ। ਨੋਟਾਂ ਦੀਆਂ ਬੋਰੀਆਂ ਭਰ ਕੇ ਮੈਂ ਨੌ ਤੋਂ ਗਿਆਰਾਂ ਹੋਵਾਂ ਯਾਰੋ, ਜੇ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ। ਫਿਰ ਲਾਲ ਪਰੀ ਦੇ ਠੇਕੇ ਅਮੀਰਾਂ ਨੂੰ ਵੰਡ ਕੇ, ਫਿਰ ਲਾਲ ਪਰੀ ਦੇ ਠੇਕੇ ਅਮੀਰਾਂ ਨੂੰ ਵੰਡ ਕੇ, ਆਪਣੇ ਹੀ ਸਰਕਾਰੀ ਕਾਨੂੰਨਾਂ ਨੂੰ ਛਿੱਕੇ ਟੰਗ ਕੇ, ਦੱਲੀ ਛੱਲੀ ਤੋਂ ਨਾ ਡਰੂ, ਛਾਤੀ ਤਾਣੀ ਖੜਾ ਹੋਵਾਂ ਯਾਰੋ, ਜੇ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ।
ਫਿਰ ਮੈਂ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾ ਕੇ, ਫਿਰ ਮੈਂ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾ ਕੇ ਮਹਿਲਾਂ ਵਿੱਚ ਰਾਮ ਅਬਦੁੱਲਾ ਤੇ ਲੱਜ ਫਸਾ ਕੇ, ਫਿਰ ਮੈਂ ਉੱਚੀ ਹੇਕਾਂ ਲਾ ਕੇ ਹੀਰ ਰਾਂਝਾ ਗਾਉਂਦਾ ਹੋਵਾਂ, ਯਾਰੋ ਜੇ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ। ਫਿਰ ਸਰਕਾਰੀ ਮਹਿਕਮੇ ਮਨ ਮਰਜ਼ੀ ਕਰਕੇ ਪ੍ਰਾਈਵੇਟ ਕਰੂੰ, ਫਿਰ ਸਰਕਾਰੀ ਮਹਿਕਮੇ ਮਨ ਮਰਜ਼ੀ ਕਰਕੇ ਪ੍ਰਾਈਵੇਟ ਕਰੂੰ, ਰਹਿੰਦੇ ਖੂੰਹਦੇ ਵੀ ਠੇਕੇ ਦੇ ਦੇਣ ਦੀ ਟਰਾਈ ਮੈਂ ਕਰੂੰ। ਸਾਰੇ ਮਹਿਕਮੇ ਪ੍ਰਾਈਵੇਟ ਕਰਕੇ ਫਿਰ ਮੈਂ ਵਿਹਲਾ ਹੋਵਾਂ, ਯਾਰੋ ਜੇ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ। ਫਿਰ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇਣ ਦਾ ਲਾਰਾ ਲਾਊਂ, ਫਿਰ ਮੈਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇਣ ਦਾ ਲਾਰਾ ਲਾਊਂ, ਖਜ਼ਾਨਾ ਖਾਲੀ ਦਾ ਬਹਾਨਾ ਲਾ ਹੱਥ ਲੋਲੀਪੌਪ ਫੜਾ। ਸਮਝਣਾ ਕਿੰਜ ਬੀਬੀਆਂ ਦੀ ਜਾਨ ਨੂੰ ਮੈਂ ਰੋਵਾਂ, ਯਾਰੋ ਜੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ। ਰੁੱਸੀ ਰੰਨ ਮਨਾਉਣੀ ਛੱਪੜ ਤੋਂ ਮੱਝ ਕਢਾਉਣੀ ਔਖੀ ਹੁੰਦੀ, ਰੁੱਸੀ ਰੰਨ ਮਨਾਉਣੀ ਛੱਪੜ ਤੋਂ ਮੱਝ ਕਢਾਉਣੀ ਔਖੀ ਹੁੰਦੀ, ਜਨਾਨੀ ਦੀ ਜ਼ਬਾਨ ਬੰਦ ਕਰਾਣੀ ਨਾ ਸੌਖੀ ਹੁੰਦੀ।
ਵਾਹ।
ਸੋਚਾਂ ਜ਼ਬਾਨ ਨੂੰ ਤਾਲਾ ਲਾ ਚਾਬੀ ਕਿੱਥੇ ਉਹ ਲੁਕਾਵਾਂ, ਯਾਰੋ ਜੇ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ।
ਦੁਨੀਆ ਦੀ ਹਰ ਬਦਲਦੀ ਗੱਲ ਦਾ ਹਿਸਾਬ ਰੱਖੋ, ਹਰ ਵੇਲੇ ਆਪਣੇ ਆਪ ਨੂੰ ਹਾਜ਼ਰ ਜਵਾਬ ਰੱਖੋ। ਫੁੱਲਾਂ ਤੇ ਪੱਤੀਆਂ ਨੂੰ ਤਰਤੀਬ।
ਕਰੋ ਇਸ ਤਰ੍ਹਾਂ ਆਪਣੇ ਆਤਮ ਦੀ ਸ਼ੁੱਧੀ, ਮੁਲੰਮਾ ਨਾ ਹੋਵੇ ਨਾ ਚਾਲ ਹੋਵੇ। ਤੇ ਇਸ ਤਰ੍ਹਾਂ ਦੀਆਂ ਅਰਥਪੂਰਨ ਕਵਿਤਾਵਾਂ ਲਿਖਣ ਵਾਲੇ, ਵਿਦੇਸ਼ ਵਿੱਚ ਵਸ ਕੇ ਵੀ ਮਾਂ ਬੋਲੀ ਨੂੰ, ਪੰਜਾਬ ਦੀ ਧਰਤੀ ਨੂੰ ਦਿਲ ਵਿੱਚ ਵਸਾ ਕੇ ਰੱਖਣ ਵਾਲੇ ਸਾਡੇ ਅੱਜ ਦੇ ਮੁੱਖ ਮਹਿਮਾਨ, ਤੋਂ ਇਹਨਾਂ ਨੂੰ ਇੱਕ ਵਾਰ ਫਿਰ ਮੈਂ ਜੀ ਆਇਆਂ ਕਹਿੰਦੀ ਹਾਂ ਤੇ ਨਾਲ ਦੀ ਨਾਲ ਸੰਸਥਾ ਦੇ ਪ੍ਰਧਾਨ ਪਰਵਿੰਦਰਜੀਤ ਜੀ ਨੂੰ ਤੇ ਸਰਪ੍ਰਸਤ ਗੁਰਮੀਤ ਪਲਾਹੀ ਜੀ ਨੂੰ ਬੇਨਤੀ ਵੀ ਕਰਦੀ ਹਾਂ ਕਿ ਉਹ ਇਹਨਾਂ ਦਾ ਸਨਮਾਨ ਦੇਣ।
ਹਾਂਜੀ।
ਭਖ ਰਹੀ ਦੁਪਹਿਰ ਦਿਨ ਬਦਿਨ, ਵੱਧ ਰਿਹਾ ਹੈ ਕਹਿਰ ਦਿਨ ਬਦਿਨ।
ਵਾਹ।
ਕੁਮਲਾ ਰਹੀਆਂ ਨੇ ਕਲੀਆਂ, ਫੁੱਲ ਮੁਰਝਾ ਰਹੇ। ਕੁਮਲਾ ਰਹੀਆਂ ਨੇ ਕਮਲੀ ਕਲੀਆਂ, ਫੁੱਲ ਮੁਰਝਾ ਰਹੇ। ਉਜੜ ਰਹੇ ਨੇ ਸ਼ਹਿਰ ਦਿਨ ਬਦਿਨ।
ਉਜੜ
ਉਜੜ ਰਹੇ ਨੇ ਸ਼ਹਿਰ ਦਿਨ ਬਦਿਨ।
ਸ਼ਹਿਰ।
ਟੁੱਟ ਰਹੀਆਂ ਨੇ ਸਾਂਝਾਂ, ਰਿਸ਼ਤੇ ਤਿੜਕ ਰਹੇ। ਟੁੱਟ ਰਹੀਆਂ ਨੇ ਸਾਂਝਾਂ, ਰਿਸ਼ਤੇ ਤਿੜਕ ਰਹੇ। ਵੱਧ ਰਹੇ ਨੇ ਗੈਰ ਦਿਨ ਬਦਿਨ। ਲੁੱਟਾਂ ਖੋਹਾਂ, ਕਤਲ ਤੇ ਡਾਕੇ ਚੋਰੀਆਂ। ਲੁੱਟਾਂ ਖੋਹਾਂ, ਕਤਲ ਤੇ ਡਾਕੇ ਚੋਰੀਆਂ, ਹੁਣ ਨਾ ਦਿਸਦੀ ਖੈਰ ਦਿਨ ਬਦਿਨ। ਪੱਤ ਗਰੀਬ ਦੀ ਵਿੱਚ ਚੌਰਾਹੇ ਲੁੱਟ ਰਹੀ। ਪੱਤ ਗਰੀਬ ਦੀ ਵਿੱਚ ਚੌਰਾਹੇ ਲੁੱਟ ਰਹੀ। ਵੱਧ ਰਹੇ ਨੇ ਵੈਰ ਦਿਨ ਬਦਿਨ। ਸੁੰਨੀਆਂ ਗਲੀਆਂ ਸੁੰਨੀਆਂ ਸੱਥਾਂ ਹੋ ਰਹੀਆਂ।
ਸੁੰਨੀਆਂ ਗਲੀਆਂ ਸੁੰਨੀਆਂ ਸੱਥਾਂ ਹੋ ਰਹੀਆਂ, ਹੋ ਰਹੇ ਸੁੰਨੇ ਪਹਿਰ ਦਿਨ ਬ ਦਿਨ। ਰਾਏ ਕਰੋ ਕੋਈ ਚਾਰਾ ਨਫ਼ਰਤਾਂ ਦੇ ਡੰਗ ਦਾ, ਰਾਏ ਕਰੋ ਕੋਈ ਚਾਰਾ ਨਫ਼ਰਤਾਂ ਦੇ ਡੰਗ ਦਾ, ਫੈਲੇ ਨਾ ਇਹ ਜ਼ਹਿਰ ਦਿਨ ਬ ਦਿਨ, ਫੈਲੇ ਨਾ ਇਹ ਜ਼ਹਿਰ ਦਿਨ ਬ ਦਿਨ। ਜੇ ਯਾਦ ਹੈ ਦੋ ਸ਼ੇਰ ਸਾਡੇ।
ਤੁਰਿਆ ਅੰਗਾਰ ਬਣ ਕੇ,
ਤੁਰਿਆ
ਅੰਗਾਰ ਬਣ ਕੇ,
ਨਾ ਡਿੱਗਿਆ ਨਾ ਹਰਿਆ, ਤੁਰਿਆ ਵੰਗਾਰ ਬਣ ਕੇ। ਚੰਗੀ ਲੱਗੀ ਗੱਲ? ਦੋ ਸਤਰਾਂ ਹੋਰ ਸੁਣਾ ਦੇਵਾਂ। ਘਰੋਂ ਸੀ ਜਦ ਤੁਰਿਆ, ਉਸ ਜਾਣ ਲਈ ਸੀ ਮੰਜ਼ਲ, ਠਾਣ ਲਿਆ ਸੀ ਪੂਰਾ, ਤੁਰਿਆ ਸ਼ਾਹ ਸਵਾਰ ਬਣ। ਪ੍ਰਸ਼ੰਸਾ ਰੱਖਿਓ ਮੇਰੇ ਲਈ। ਹਨੇਰੀਆਂ ਤੇ ਝੱਖੜ ਸਨ ਉਸ ਦੀ ਮਨ ਭਾਉਂਦੀ ਸਵਾਰੀ, ਹਨੇਰੀਆਂ ਤੇ ਝੱਖੜ ਸਨ ਉਸ ਦੀ ਮਨ ਭਾਉਂਦੀ ਸਵਾਰੀ, ਦੁਸ਼ਵਾਰੀਆਂ ਨੂੰ ਮਖੌਲ ਕਰਦਾ ਤੇਜ਼ ਰਫ਼ਤਾਰ ਫੜ।
ਲੋਕਾਂ ਦੇ ਵਿੱਚ ਵੀ ਕੋਈ ਚੰਗਿਆੜੀ ਲਿਆਉਣ 'ਚ ਕਾਮਯਾਬ ਹੁੰਦਾ ਤੇ ਅਸਲ ਮਾਇਨਿਆਂ ਦੇ ਵਿੱਚ ਉਹ ਲੇਖਣੀ ਦਾ ਸਹੀ ਫਰਜ਼ ਪੂਰਾ ਕਰ ਰਿਹਾ ਹੁੰਦਾ। ਤੁਸੀਂ ਸਾਰੇ ਬਹੁਤੀ ਵਾਰੀ ਬਹੁਤ ਵਧੀਆ ਤੇ ਬਹੁਤੀ ਵਾਰੀ ਚੰਗੀਆਂ ਰਚਨਾਵਾਂ ਲੈ ਕੇ ਹਰ ਮਹੀਨੇ ਜਦੋਂ ਇੱਥੇ ਆਉਂਦੇ ਹੋ ਤੇ ਮਨ ਨੂੰ ਥੋੜ੍ਹਾ ਜਿਹਾ ਸਕੂਨ ਇਸ ਕਰਕੇ ਮਿਲਦਾ ਵੀ ਯਤਨ ਕਰਦੇ ਹਾਂ ਆਪਾਂ ਲੋਕਾਂ ਦੇ ਅੰਗ ਸੰਗ ਖੜ੍ਹਨ ਦਾ, ਯਤਨ ਕਰਦੇ ਹਾਂ ਆਪਾਂ ਉਹਨਾਂ ਦੀ ਆਵਾਜ਼ ਬਣਨ ਦਾ। ਇਹ ਵੱਖਰੀ ਗੱਲ ਹੈ ਕਿ ਅਸੀਂ ਪੰਜਾਬ ਵਿੱਚ ਪੰਜਾਬ ਦੇ ਜਾਂ ਪੰਜਾਬੀ ਦੇ ਲੇਖਕ ਜਿਹੜੇ ਆ ਕੋਈ ਇਸ ਕਿਸਮ ਦਾ ਉਭਾਰ ਪੈਦਾ ਨਹੀਂ ਕਰ ਸਕੇ ਤੇ ਪੰਜਾਬ ਨੂੰ ਦਰਪੇਸ਼ ਉਹਨਾਂ ਸਮੱਸਿਆਵਾਂ ਨੂੰ ਇੱਕ ਮੰਚ ਤੇ ਉਭਾਰਨ ਦਾ ਯਤਨ ਵੀ ਨਹੀਂ ਕਰ ਸਕੇ, ਜਿਸ ਦੀ ਅਸੀਂ ਸਮੇਂ ਤੋਂ ਪਹਿਲਾਂ, ਬਹੁਤ ਸਮੇਂ ਤੋਂ ਪਹਿਲਾਂ ਅਸੀਂ ਲੋੜ ਮਹਿਸੂਸ ਕਰਦੇ ਹਾਂ। ਪ੍ਰਵਾਸ, ਸਾਡੇ ਨੌਜਵਾਨ ਪ੍ਰਵਾਸ ਦੇ ਰਾਹ ਤੇ ਪੈ ਗਏ, ਨਸ਼ੇ ਨੇ ਸਾਨੂੰ ਖਾ ਲਿਆ, ਕਿਸਾਨ ਮਜ਼ਦੂਰ ਸਾਡੇ ਸ਼ਤੀਰਾਂ ਨੂੰ ਜੱਫੇ ਪਾ ਕੇ ਖਾਣ ਲਈ ਮਜਬੂਰ ਹੋ ਗਏ, ਪੰਜਾਬ ਦਾ ਪਾਣੀ ਮੁੱਕ ਗਿਆ। ਇਹੋ ਜਿਹੀਆਂ ਔਖਿਆਈਆਂ ਦੇ ਵਿੱਚ ਜਦੋਂ ਅਸੀਂ ਜਿਉਂਦੇ ਹਾਂ, ਜਦੋਂ ਅਸੀਂ ਆਪਣੇ ਆਪ ਨੂੰ ਕਰਜ਼ਈ ਮਹਿਸੂਸ ਕਰ ਰਹੇ ਹਾਂ, ਉਸ ਵੇਲੇ ਚਾਹੀਦਾ ਤਾਂ ਇਹ ਹੁੰਦਾ ਵੀ ਅਸੀਂ ਇੱਕ ਲਹਿਰ ਚਲਾਈਏ ਜਿਹੜੀ ਸਮੇਂ-ਸਮੇਂ ਤੇ ਬਹੁਤ ਸਾਰੇ ਵੱਡੇ ਲੇਖਕਾਂ ਨੇ ਚਲਾਈ ਔਰ ਲੋਕਾਂ ਦੀ ਆਵਾਜ਼ ਬਣ ਕੇ ਸਾਹਮਣੇ ਆਈ।
ਜਾ ਰਹੇ ਨੇ।
ਕਿਸ ਤਰ੍ਹਾਂ ਦੇ ਲੋਕ ਹੁੰਦੇ ਜਾ ਰਹੇ ਨੇ, ਥਾਲੀ ਉਸੇ 'ਚ ਛੇਕ ਕਰਦੇ ਜਿਸ ਵਿੱਚ ਉਹ ਖਾ ਰਹੇ ਨੇ। ਝੂਠ, ਫਰੇਬ ਤੇ ਛਲ ਕਪਟ ਕਰ ਕਰਕੇ ਤਹਿਜ਼ੀਬ ਆਪਣੀ ਇਹ ਭੁੱਲਦੀ ਜਾ ਰਹੇ ਨੇ। ਦੂਸਰੇ ਦਾ ਆਸ਼ਿਆਨਾ ਫੂਕ ਕੇ ਨੱਚ ਟੱਪ ਕੇ ਕਿਵੇਂ ਜਸ਼ਨ ਮਨਾ ਰਹੇ ਨੇ। ਦਿਲ ਦੇ ਕਾਲੇ ਮੂੰਹ ਤੇ ਚਿੱਟੇ ਬੋਲ ਨੇ, ਕੀ ਇਹਨਾਂ ਦੀ ਮੰਜ਼ਿਲ ਕਿੱਧਰ ਜਾ ਰਹੇ ਨੇ। ਉੱਪਰੋਂ ਉੱਪਰੋਂ ਭੱਜ ਭੱਜ ਪਾਉਂਦੇ ਜੱਫੀਆਂ, ਅੰਦਰੋਂ ਅੰਦਰੀ ਤਿੱਖੀ ਛੁਰੀ ਚਲਾ ਰਹੇ ਨੇ। ਤੁਸੀਂ ਕੀ ਸਮਝੇ ਨੇਤਾ ਸ਼ਾਂਤੀ ਕਰ ਦੇਣਗੇ? ਸ਼ਰਮਾ ਜੀ, ਤੁਸੀਂ ਕੀ ਸਮਝੇ ਨੇਤਾ ਸ਼ਾਂਤੀ ਕਰ ਦੇਣਗੇ? ਇਹੀ ਨੇ ਜੋ ਸ਼ਹਿਰ 'ਚ ਦੰਗੇ ਕਰਵਾ ਰਹੇ ਨੇ। ਇਸ ਦੁਨੀਆ ਵਿੱਚ ਇਸ ਦੁਨੀਆ ਵਿੱਚ ਕਿਸ ਕਿਸ ਨੂੰ ਸਮਝਾਓਗੇ? ਇਸ ਦੁਨੀਆ ਵਿੱਚ ਕਿਸ ਕਿਸ ਨੂੰ ਸਮਝਾਓਗੇ? ਜਾਣਦੇ ਇਹਨਾਂ ਨੂੰ ਕਿੱਧਰ ਇਹ ਜਾ ਰਹੇ ਨੇ। ਰਾਏ ਆਪਣੀ ਜ਼ਿੰਦਗੀ ਮਾਣ ਲੈ ਗੀਤਾਂ ਗਜ਼ਲਾਂ ਨਾਲ, ਰਾਏ ਆਪਣੀ ਜ਼ਿੰਦਗੀ ਮਾਣ ਲੈ ਗੀਤਾਂ ਗਜ਼ਲਾਂ ਨਾਲ, ਮਹਿਫਲ ਤੇਰੀ ਵਿੱਚ ਚੰਗੇ ਸ਼ਾਇਰ ਆ ਰਹੇ ਨੇ। ਮਹਿਫਲ ਤੇਰੀ ਵਿੱਚ ਚੰਗੇ ਸ਼ਾਇਰ ਆ ਰਹੇ ਨੇ। ਬਹੁਤ ਬਹੁਤ ਧੰਨਵਾਦ।
ਬਹਾਰ ਫਿਰਦਾ ਇੱਕ ਹੋਇਆ ਹੀ ਫਿਰੇ ਬਰਬਾਦ ਬੰਦਾ। ਇੱਕ ਦੇ ਸੈਂਕੜੇ ਪੁੱਤ ਤੇ ਹੋਣ ਪੋਤੇ, ਮਰ ਜਾਂਦਾ ਕੋਈ ਬੇ ਔਲਾਦ ਬੰਦਾ। ਰੋਂਦੇ ਦੇਖੇ ਮੈਂ ਅੱਖੀਂ ਘਸੁੰਨ ਦੇ ਕੇ, ਲਾ ਲਾ ਬਹਿੰਦਾ ਜਦ ਇੱਜ਼ਤ ਨੂੰ ਦਾਗ ਬੰਦਾ। ਕਹਿੰਦਾ ਰੋਂਦੇ ਵੇਖੇ ਮੈਂ ਅੱਖੀਂ ਘਸੁੰਨ ਦੇ ਕੇ, ਲਾ ਬਹਿੰਦਾ ਜਦ ਇੱਜ਼ਤ ਨੂੰ ਦਾਗ ਬੰਦਾ। ਹੰਝਰਾਵਾ ਬੰਦ ਨੇ ਕਈ ਵਿੱਚ ਜੇਲ੍ਹ ਖਾਨੇ, ਇੱਕ ਘੁੰਮਦਾ ਫਿਰੇ ਆਜ਼ਾਦ ਬੰਦਾ। ਇੱਕ ਦਿਨ ਅੱਡੀਆਂ ਵੱਢ ਦਿੰਦੀ ਏ ਚੰਮ ਦੀ ਜੁੱਤੀ ਤੰਗ ਨਹੀਂ ਚੰਗੀ। ਔਖੇ ਵੇਲੇ ਕੰਮ ਉਹ ਆਉਂਦਾ, ਨਾਲ ਗਵਾਂਢੀ ਜੰਗ ਨਹੀਂ ਚੰਗੀ। ਪਿਓ ਦੀ ਫੜਨੀ ਦਾੜ੍ਹੀ ਮਾੜੀ, ਮੂੰਹ ਤੇ ਮਾਰੀ ਚੰਡ ਨਹੀਂ ਚੰਗੀ। ਜਿਹੜਾ ਹਰਦਮ ਸਾਥ ਨਿਭਾਉਂਦਾ, ਉਹਨੂੰ ਦੇਣੀ ਕੰਡ ਨਹੀਂ ਚੰਗੀ। ਕਈ ਵਾਰੀ ਜੂਤ ਪਵਾ ਦਿੰਦੀ ਏ ਕਿਸੇ ਦੇ ਘਰ ਅੱਗੇ ਖੰਘ ਨਹੀਂ ਚੰਗੀ। ਬਿਨਾਂ ਖੰਘ ਤੋਂ ਕਿਸੇ ਦੇ ਘਰ ਅੱਗੇ ਖੰਘਣਾ ਮਾੜਾ ਹੁੰਦਾ। ਜ਼ਿੰਦਗੀ ਰੰਗ ਬਰੰਗੀ ਚੰਗੀ। ਕਹਿੰਦਾ ਇਹ ਕੋਈ ਬਦਰੰਗ ਜ਼ਿੰਦਗੀ ਜ਼ਿੰਦਗੀ ਰੰਗ ਬਰੰਗੀ ਚੰਗੀ, ਇਹ ਹੋਈ ਬਦਰੰਗ ਨਹੀਂ ਚੰਗੀ। ਇਹ ਔਰਤ ਦਾ ਗਹਿਣਾ ਹੁੰਦੀ, ਇਹ ਔਰਤ ਦਾ ਗਹਿਣਾ ਹੁੰਦੀ, ਬੰਦੇ ਦੇ ਹੱਥ ਵੰਗ ਨਹੀਂ ਚੰਗੀ।
ਬੱਚੇ ਖੇਡਣ, ਖੁਸ਼ੀਆਂ ਮਾਣਨ, ਘਰ ਵਿੱਚ ਭੁੱਜਦੀ ਭੰਗ ਨਹੀਂ ਚੰਗੀ। ਇਹ ਤਾਂ ਘਰ ਦੀ ਇੱਜ਼ਤ ਹੁੰਦੀ, ਔਰਤ ਹੋਈ ਮਲੰਗ ਨਹੀਂ ਚੰਗੀ। ਹੰਝਰਾਵਾ ਖੁਸ਼ ਹੀ ਰਹਿਣਾ ਚਾਹੀਦਾ, ਬਹੁਤੀ ਸੋਚ ਵੀ ਤੰਗ ਨਹੀਂ ਚੰਗੀ। ਹੰਝਰਾਵਾ ਖੁਸ਼ ਹੀ ਰਹਿਣਾ ਚਾਹੀਦਾ, ਬਹੁਤੀ ਸੋਚ ਵੀ ਤੰਗ ਨਹੀਂ ਚੰਗੀ।
ਕਰਦਾ, ਅਦਾਵਤ ਮੈਂ ਨਹੀਂ ਕਰਨੀ।
ਹੂੰ
ਮੁਹੱਬਤ ਉਹ ਨਹੀਂ ਕਰਦਾ, ਅਦਾਵਤ ਮੈਂ ਨਹੀਂ ਕਰਨੀ। ਮੈਨੂੰ ਲੱਖ ਹੋਣ ਵੀ ਸ਼ਿਕਵੇ, ਸ਼ਿਕਾਇਤ ਮੈਂ ਨਹੀਂ ਕਰਨੀ। ਸ਼ੇਰ ਹੈ ਕਿ ਤੂਫਾਨ ਆਏ ਜੇ ਤੇਰੇ ਤੇ, ਮੈਂ ਬਣਦੀ ਬਾਹਰ ਟੱਕਰਾਂਗਾ। ਤੂਫਾਨ ਆਏ ਜੇ ਤੇਰੇ ਤੇ, ਮੈਂ ਬਣਦੀ ਬਾਹਰ ਟੱਕਰਾਂਗਾ, ਮਗਰ ਇਹ ਭੁੱਲਿਆਂ ਛੱਲਿਆਂ ਦੀ ਖਿਲਾਫਤ ਮੈਂ ਨਹੀਂ ਕਰਨੀ। ਸ਼ੇਰ ਹੈ ਕਿ ਮੈਨੂੰ ਜਿਸ ਖੂਨ ਦਿੱਤਾ ਹੈ, ਉਹ ਸੁਣਿਆ ਗੈਰ ਸੀ ਕੋਈ।
ਹੂੰ
ਮੈਨੂੰ ਜਿਸ ਖੂਨ ਦਿੱਤਾ ਹੈ, ਉਹ ਸੁਣਿਆ ਗੈਰ ਸੀ ਕੋਈ, ਤੇ ਹੁਣ ਆਪਣੇ ਪਰਾਏ ਦੀ ਸ਼ਨਾਖਤ ਮੈਂ ਨਹੀਂ ਕਰਨੀ। ਸ਼ੇਰ ਹੈ ਕਿ
ਹੂੰ
ਭਰੋਸਾ ਕੋਈ ਨਹੀਂ ਇਸ ਦਾ, ਕਦੋਂ ਇਹ ਡੋਲ ਜਾਵੇਗਾ। ਭਰੋਸਾ ਕੋਈ ਨਹੀਂ ਇਸ ਦਾ, ਕਦੋਂ ਇਹ ਡੋਲ ਜਾਵੇਗਾ। ਇਹ ਆਪਣੇ ਮਨ ਚਲੇ ਦਿਲ ਦੀ ਵਕਾਲਤ ਮੈਂ ਨਹੀਂ ਕਰਨੀ। ਕਿਉਂ ਮਿਲਦਾ ਫਾਸਲਾ ਰੱਖ ਕੇ ਦਿਖਾਵਾ ਨੇੜ ਦਾ ਕਰਦਾ।
ਹੂੰ
ਉਹ ਮਿਲਦਾ ਫਾਸਲਾ ਰੱਖ ਕੇ ਦਿਖਾਵਾ ਨੇੜ ਦਾ ਕਰਦਾ, ਤੇ ਉੱਤੋਂ ਆਖ ਵੀ ਦਿੰਦਾ ਸਿਆਸਤ ਮੈਂ ਨਹੀਂ ਕਰਨੀ।
ਵਾਹ ਜੀ ਵਾਹ, ਸਿਆਸਤ ਮੈਂ ਨਹੀਂ ਕਰਨੀ।
ਮੈਂ ਨਹੀਂ ਕਰਦਾ
ਤੇ ਉੱਤੋਂ ਆਖ ਵੀ ਦਿੰਦਾ ਸਿਆਸਤ ਮੈਂ ਨਹੀਂ ਕਰਨੀ। ਜਦ ਕਿ ਉਹਨਾਂ ਦੀ ਚਾਕਰੀ ਚੰਗੀ ਜਿਨ੍ਹਾਂ ਦਾ ਦੀਨ ਹੈ ਕੋਈ।
ਹੂੰ ਉਹਨਾਂ ਦੀ।
ਉਹਨਾਂ ਦੀ ਚਾਕਰੀ ਚੰਗੀ ਜਿਨ੍ਹਾਂ ਦਾ ਦੀਨ ਹੈ ਕੋਈ, ਮਗਰ ਬੇਦੀਨ ਲੋਕਾਂ ਦੀ ਸਦਾਰਤ ਮੈਂ ਨਹੀਂ ਕਰਨੀ। ਜਿਹੜਾ ਕਿ ਮੈਂ ਕੋਈ ਸਹੁੰ ਨਹੀਂ ਖਾਧੀ ਸ਼ਰੀਫਾਂ ਵਾਂਗ ਰਹਿਣੇ ਦੀ। ਮੈਂ ਕੋਈ ਸਹੁੰ ਨਹੀਂ ਖਾਧੀ ਸ਼ਰੀਫਾਂ ਵਾਂਗ ਰਹਿਣੇ ਦੀ, ਸਿਤਮਗਰ ਮਿਲ ਗਿਆ ਜੇਕਰ ਸ਼ਰਾਫਤ ਮੈਂ ਨਹੀਂ ਕਰਨੀ। ਸਿਤਮਗਰ ਮਿਲ ਗਿਆ ਜੇਕਰ ਸ਼ਰਾਫਤ ਮੈਂ ਨਹੀਂ ਕਰਨੀ। ਔਰ ਸ਼ੇਰ ਹੈ ਕਿ ਜੇ ਬੁੱਤਾਂ ਦੀ ਇਬਾਦਤ ਹੀ ਖੁਦਾ ਤੇਰੀ ਇਬਾਦਤ ਹੈ, ਜੇ ਬੁੱਤਾਂ ਦੀ ਇਬਾਦਤ ਹੀ ਖੁਦਾ ਤੇਰੀ ਇਬਾਦਤ ਹੈ, ਮੇਰੀ ਤੋਬਾ ਇਬਾਦਤ ਤੋਂ ਇਬਾਦਤ ਮੈਂ ਨਹੀਂ ਕਰਨੀ। ਔਰ ਸ਼ੇਰ ਹੈ ਕਿ ਉਹਦੇ ਇੱਕ ਸਰਦ ਹੌਕੇ ਨੇ ਬੜਾ ਕੁਛ ਆਖ ਦਿੱਤਾ ਹੈ। ਉਹਦੇ ਇੱਕ ਸਰਦ ਹੌਕੇ ਨੇ ਬੜਾ ਕੁਛ ਆਖ ਦਿੱਤਾ ਹੈ। ਉਹਦਾ ਹੁਣ ਹਾਲ ਪੁੱਛਣੇ ਦੀ ਹਮਾਕਤ ਮੈਂ ਨਹੀਂ ਕਰਨੀ। ਉਹਦਾ ਹੁਣ ਹਾਲ ਪੁੱਛਣੇ ਦੀ ਹਮਾਕਤ ਮੈਂ ਨਹੀਂ ਕਰਨੀ। ਤੇ ਮੇਰਾ ਕਿਰਦਾਰ ਹੈ ਕੋਈ, ਮੈਂ ਦਿਲ ਨੂੰ ਆਖ ਦਿੱਤਾ ਹੈ। ਮੇਰਾ ਕਿਰਦਾਰ ਹੈ ਕੋਈ, ਮੈਂ ਦਿਲ ਨੂੰ ਆਖ ਦਿੱਤਾ ਹੈ। ਤੂੰ ਲੱਖ ਬਹਿਕਾਵੇਂ ਵੀ ਮੈਨੂੰ, ਸ਼ਰਾਰਤ ਮੈਂ ਨਹੀਂ ਕਰਨੀ। ਔਰ ਆਖਰੀ ਸ਼ੇਰ ਹੈ ਕਿ ਅਜੇ ਮੈਂ ਨਾਮ ਲਿਖਣਾ ਹੈ ਤੇਰਾ ਹਰ ਅਸ਼ਕ ਤੇ ਕੋਮਲ। ਅਜੇ ਮੈਂ ਨਾਮ ਲਿਖਣਾ ਹੈ ਤੇਰਾ ਹਰ ਅਸ਼ਕ ਤੇ ਕੋਮਲ। ਅਜੇ ਅੱਖੀਆਂ ਹਵਾਲੇ ਇਹ ਅਮਾਨਤ ਮੈਂ ਨਹੀਂ ਕਰਨੀ।
ਵਾਹ ਵਾਹ।
ਅਜੇ ਅੱਖੀਆਂ ਹਵਾਲੇ ਇਹ ਅਮਾਨਤ ਮੈਂ ਨਹੀਂ ਕਰਨੀ। ਸ਼ੁਕਰੀਆ।